ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਕੱਲ ਪੰਜਾਬ ਦੇ ਤੇਰਾਂ ਐਮਪੀ ਸਹੁੰ ਚੁੱਕਣਗੇ ਔਰ ਅੱਜ ਤੋਂ ਸੈਸ਼ਨ ਸ਼ੁਰੂ ਹੋ ਗਿਆ ਹੈ ਔਰ ਇਸ ਦੇ ਬਾਰੇ ਤਮਾਮ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਔਰ ਤੇਰਾਂ ਐਮਪੀਆਂ ਨੂੰ ਕੱਲ ਦਾ ਸਮਾਂ ਮਿਲਿਆ ਪੰਜਾਬ ਦੇ ਔਰ ਖਡੂਰ ਸਾਹਿਬ ਤੋਂ ਜਿੱਤੂ ਜੇਤੂ ਐਮਪੀ ਅੰਮ੍ਰਿਤਪਾਲ ਸਿੰਘ ਕੱਲ ਜੇਲ੍ਹ ਤੋਂ ਬਾਹਰ ਆ ਸਕਦੇ ਨੇ ਸਹੁੰ ਚੁੱਕਣ ਦੇ ਲਈ। ਵੱਡੀ ਅਪਡੇਟ ਦੇ ਰਹੇ ਹਾਂ ਤੁਹਾਨੂੰ, ਇਹ ਲਿਸਟ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਦਾ ਸਮਾਂ ਦੇ ਵਿਚਕਾਰ ਜਿਹੜਾ ਅੰਮ੍ਰਿਤਪਾਲ ਸਿੰਘ ਨੂੰ ਸਮਾਂ ਮਿਲਿਆ, ਕਿ ਅੰਮ੍ਰਿਤਪਾਲ ਸਿੰਘ ਖੁਦ ਬਾਹਰ ਆਉਣਗੇ ਕਿ ਜਾਂ ਫਿਰ ਉਹਨਾਂ ਨੂੰ ਹਲੇ ਉਹ ਹਲੇ ਬਾਹਰ ਨਹੀਂ ਆਉਣਗੇ, ਇਸ ਤੇ ਜਿਹੜੀ ਹੈ ਸ਼ਸ਼ੋਪੰਜ ਬਣੀ ਹੋਈ ਹੈ। ਤਾਂ ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਇਹ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਉੱਥੇ ਹੀ ਦੂਜੇ ਪਾਸੇ ਅਗਰ ਗੱਲ ਕਰੀਏ ਤਾਂ ਕੀ ਕੁਝ ਪ੍ਰੋਟੋਕਾਲ ਰਹੇਗਾ ਜੇਕਰ ਅੰਮ੍ਰਿਤਪਾਲ ਸਿੰਘ ਬਾਹਰ ਆਉਂਦੇ ਨੇ? ਸੰਸਦ ਤੋਂ ਨੋਟੀਫਿਕੇਸ਼ਨ ਜਾਵੇਗਾ ਜੇਲ੍ਹ 'ਚ, ਜੇਲ੍ਹ ਪ੍ਰਸ਼ਾਸਨ ਨੂੰ ਇਹ ਕਿਹਾ ਜਾਵੇਗਾ ਕਿ ਸੰਸਦ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਸਹੁੰ ਚੁੱਕਣੀ ਹੈ, ਉਹਨਾਂ ਨੂੰ ਸਿਕਿਉਰਿਟੀ ਤਹਿਤ ਲਿਆਂਦਾ ਜਾਵੇ, ਤਾਂ ਸਿਕਿਉਰਿਟੀ ਤਹਿਤ ਉਹਨਾਂ ਨੂੰ ਸੰਸਦ ਲਿਆਂਦਾ ਜਾਵੇਗਾ ਔਰ।